ਅੱਜ ਨਾ ਮੈਂ ਗੁਰਦੁਆਰਾ ਅਕਾਲ ਪ੍ਰਕਾਸ਼ ਸੇਰਪੁਰ ਦੇ ਡਿਉਢੀ ਦੇ ਸਾਹਮਣੇ ਖੜ੍ਹਾ, ਜਿੱਥੇ ਕਿ ਭਾਰਤ ਸਾਊਂਡ ਵਾਲਿਆਂ ਦੀ ਭਾਰਤ ਕਲਾਥ ਹਾਊਸ ਕੱਪੜੇ ਦੀ ਦੁਕਾਨ ਆ। ਉਹਦੇ ਸਾਹਮਣੇ ਨਾ ਇਹ ਖਾਲਸੇ ਨੇ ਖਾਲਸਾ ਸਰਦਾਈ ਨਾਂ ਦੀ ਇੱਕ ਦੁਕਾਨ ਕਰੀ ਹੈ। ਆਪਾਂ ਨਾ ਕੈਮੀਕਲ ਵਾਲੇ ਬਣੇ ਇਹ ਕੋਲਡ ਡਰਿੰਕ ਪੀ ਪੀ ਕੇ ਆਪਣੀ ਸਿਹਤ ਖਰਾਬ ਕਰ ਲੈਂਦੇ ਹਾਂ ਤੇ ਬਾਅਦ ਦੇ ਵਿੱਚ ਡਾਕਟਰਾਂ ਦੇ ਕੋਲ ਧੱਕੇ ਖਾਂਦੇ ਰਹਿੰਦੇ ਹਾਂ। ਇਹ ਭਲੇ ਵਾਲੀ ਵੀਡੀਓ ਆ, ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਆਜੋ ਆਪਾਂ ਤੁਹਾਡੀ ਗੱਲ ਕਰਵਾਉਣੇ ਆ ਖਾਲਸੇ ਦੇ ਨਾਲ ਵੀ ਇਹ ਖਾਲਸਾ ਸਰਦਾਈ ਬਣਾਉਣ ਸਮੇਂ ਕਿਹੜੀਆਂ-ਕਿਹੜੀਆਂ ਚੀਜ਼ਾਂ ਦਾ ਇਸਤੇਮਾਲ ਕਰਦਾ, ਕਿਹੜੀਆਂ-ਕਿਹੜੀਆਂ ਚੀਜ਼ਾਂ ਇਸ ਦੇ ਵਿੱਚ ਪਾਉਂਦਾ। ਇਹ ਵੀਰ ਕਹਿੰਦਾ ਨਾ, ਜੇ 15 ਦਿਨ ਲਗਾਤਾਰ ਮੇਰੇ ਕੋਲ ਕੋਈ ਸਰਦਾਈ ਪੀ ਜੇ ਤਾਂ ਸਾਰੇ ਸਰੀਰ ਦੇ ਰੋਗ ਕਹਿੰਦਾ ਤੋੜ ਦੂੰਗਾ। ਆਜੋ ਗੱਲ ਕਰਦੇ ਹਾਂ ਵੀਰ ਨਾਲ, ਕੀ ਕਹਿੰਦਾ। ਸਤਿ ਸ਼੍ਰੀ ਅਕਾਲ ਜੀ ਵੀਰ ਜੀ।
ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਅੱਛਾ ਜੀ, ਇਹਦੇ ਵਿੱਚ ਤੁਸੀਂ ਸਰਦਾਈ ਜਿਹੜੀ ਪਿਆਉਣੇ ਹੋ?
ਹਾਂਜੀ ਬਾਬਾ ਜੀ।
ਇਹਦੇ ਵਿੱਚ ਕਿਹੜੀ ਕਿਹੜੀ ਆਈਟਮ ਪਾਉਣੇ ਹੋ?
ਹਾਂ ਬਈ, ਇੱਕ ਤਾਂ ਸਭ ਤੋਂ ਪਹਿਲਾਂ ਆਪਾਂ ਦੇਸੀ ਸ਼ੱਕਰ ਵਰਤਦੇ ਹਾਂ ਜੀ।
ਠੀਕ ਹੈ ਜੀ।
ਦੂਜੇ ਨੰਬਰ ਤੇ ਗੁਲਾਬ ਫੁੱਲ ਜੀ।
ਠੀਕ ਹੈ ਜੀ।
ਤੀਜੇ ਨੰਬਰ ਤੇ ਆਪਣੇ ਕਾਜੂ ਜੀ।
ਠੀਕ ਹੈ ਜੀ।
4 ਨੰਬਰ ਤੇ ਹਰੀ ਇਲਾਇਚੀ ਜੀ।
ਠੀਕ ਹੈ ਜੀ।
5 ਨੰਬਰ ਤੇ ਆਪਣੇ ਬਦਾਮ ਜੀ।
ਠੀਕ ਹੈ ਜੀ।
6 ਨੰਬਰ ਤੇ ਕਾਲੀ ਮਿਰਚ ਜੀ।
ਠੀਕ ਹੈ ਜੀ।
7 ਨੰਬਰ ਤੇ ਆਪਣੇ ਸੌਂਫ ਜੀ।
ਠੀਕ ਹੈ ਜੀ।
8 ਨੰਬਰ ਤੇ ਜੀ ਆਪਣੇ ਕਾਜੂ, ਆਹ ਮਗਜ ਜੀ।
ਠੀਕ ਹੈ ਜੀ।
9 ਨੰਬਰ ਤੇ ਆਪਣੀ ਆ ਗਈ ਖਸਖਾਸ ਜੀ ਇਹਦੇ ਵਿੱਚ ਜੀ।
ਠੀਕ ਹੈ ਜੀ।
ਤੇ 10 ਨੰਬਰ ਤੇ ਆਪਣੀ ਇੱਥੇ ਧਾਗਾ ਮਿਸਰੀ ਦਿਓ, ਕਿੱਥੇ ਲਿਫਾਫੇ ਦੀ। 10 ਨੰਬਰ ਦੇ ਵਿੱਚ ਜਿਹੜੀ ਆਪਣੀ ਆਹ ਸਭ ਤੋਂ ਠੰਡੀ ਚੀਜ਼ ਆ, ਇਹ ਅਸੀਂ ਧਾਗਾ ਮਿਸਰੀ ਵਰਤਦੇ ਹਾਂ, ਜਿਹੜੀ ਆਪਣੀ ਆਹ ਚੀਜ਼ ਹੁੰਦੀ ਹੈ ਜੀ।
ਠੀਕ ਹੈ ਜੀ।
ਇਹ 10 ਨੰਬਰ ਤੇ ਇਹ ਚੀਜ਼ ਵਰਤਦੇ ਹਾਂ।
ਅੱਛਾ, ਇਹ ਕਿੰਨੇ ਦਾ ਗਲਾਸ ਦਿੰਦੇ ਜੀ?
ਇਹ 40 ਰੁਪਏ ਦਾ ਗਲਾਸ ਹੈ ਜੀ, 300 ml ਦਾ ਗਲਾਸ ਹੈ ਜੀ।
ਅੱਛਾ, ਕਿੰਨੇ ਵਜੇ ਤੋਂ ਕਿੰਨੇ ਵਜੇ ਤੱਕ ਰਹਿੰਦੇ ਤੁਸੀਂ ਇੱਥੇ?
ਇਹ ਸਵੇਰੇ ਅਸੀਂ 8:30 ਵਜੇ ਤੋਂ ਤਿਆਰ ਕਰ ਲੈਂਦੇ ਜੀ।
ਠੀਕ ਹੈ।
ਸ਼ਾਮ ਨੂੰ 8 ਵਜੇ ਤੱਕ ਹੁੰਦੇ ਜੀ।
ਠੀਕ ਹੈ ਜੀ।
ਹਾਂਜੀ, ਇਸ ਵਿੱਚ ਕੋਈ ਨਸ਼ਾ ਨਹੀਂ ਹੈਗਾ ਜੀ। ਇਹਦੇ ਵਿੱਚ ਮਾਈਆਂ ਜੀ, ਆਪਣਾ 5 ਸਾਲ ਤੋਂ ਬੱਚਾ ਲੈ ਕੇ ਜੀ, ਮਾਈਆਂ ਕੋਈ ਵੀ ਪੀ ਸਕਦਾ। 5 ਸਾਲ ਅਸੀਂ ਤਾਂ ਕਹਿ ਰਹੇ ਹਾਂ ਜੀ, 5 ਸਾਲ ਤੋਂ ਬੱਚੇ ਛੋਟੇ ਜੀ, ਹਜਮ ਨਹੀਂ ਆ ਰਿਹਾ ਛੇਤੀ ਜੀ।
ਠੀਕ ਹੈ ਜੀ।
ਕਿਉਂਕਿ ਇਹ ਨਿੱਗਰ ਹੁੰਦਾ ਜੀ, ਆਪਾਂ 5 ਸਾਲ ਦੇ ਬੱਚੇ ਉੱਤੇ ਜਿਹੜਾ ਮਰਜ਼ੀ ਪੀ ਸਕਦੇ ਨੇ ਜੀ।
ਠੀਕ ਹੈ ਜੀ, ਠੀਕ ਹੈ।
ਇਹਦਾ ਕੋਈ ਸਾਈਡ ਇਫੈਕਟ ਨਹੀਂ ਹੈਗਾ ਜੀ, ਇਹ ਨਸ਼ੇ ਤੋਂ ਮੁਕਤ ਹੈ ਸਭ ਜੀ।
ਠੀਕ ਹੈ ਜੀ।
ਠੀਕ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਫਤਿਹ।
ਵਾਹਿਗੁਰੂ ਜੀ ਕੀ